ਸੋ ਗੱਲ ਕਰਾਂਗੇ ਐਸਾ ਡਾਕਟਰ ਕਿਹੜਾ ਆ ਗਿਆ ਕਿ ਜਿਹੜਾ ਆਪਣੇ ਆਪ ਨੂੰ ਗਰੰਟੀ ਨਾਲ ਕਹਿ ਰਿਹਾ ਕਿ ਪਹਿਲੇ ਦਿਨ ਤੋਂ ਹੀ ਅਸੀਂ ਨਸ਼ਾ ਖਤਮ ਕਰ ਰਹੇ ਹਾਂ। ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਐਸੀ ਕਿਹੜੀ ਤੁਸੀਂ ਜੰਤਰ ਲੈ ਕੇ ਆ ਗਏ ਹੋ, ਉਹ ਵੱਡੇ ਵੱਡੇ ਜਿਹੜੇ ਵਾਅਦੇ ਕਰਦੇ ਹੋ, ਦਾਅਵੇ ਕਰਦੇ ਹੋ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਡੋਜ਼ ਲੈਣ ਵਾਲੇ ਉਹਦੀ ਖਤਮ ਇੱਕ ਦਿਨ 'ਚ ਖਤਮ ਕਰ ਦਿੰਦੇ ਹੋ, ਐਸਾ ਕੀ ਲੈ ਕੇ ਆਏ ਹੋ?
ਤੁਧੇ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾ ਨਾ ਜਾਣੇ ਤੇਰਾ। ਗੁਰੂ ਸਾਹਿਬ ਦੀ ਬਖਸ਼ਿਸ਼, ਗੁਰੂ ਸਾਹਿਬ ਦੀ ਕਿਰਪਾ, ਉਹਦੇ ਨਾਲ ਤੇ ਗੁਰੂ ਦੇ ਚਰਨਾਂ ਦੇ ਓਟ ਆਸਰਾ ਸਦਕਾ ਹੀ ਅਸੀਂ ਦੰਦੇ ਮੈਡੀਸਨ ਹੈ ਸੈਲ ਸਾਹਿਬ। ਪਰ ਜਿਹੜੇ ਮਰੀਜ਼ ਦੇ ਅੰਦਰ ਮੈਡੀਸਨ ਚਲੀ ਗਈ ਔਰ ਮਰੀਜ਼ ਖਾ ਗਿਆ, ਦੋ ਚਾਰ ਦਿਨ ਦਵਾਈ ਖਾ ਗਿਆ, ਉਹ ਮਰੀਜ਼ ਠੀਕ ਹੋ ਜਾਂਦਾ, ਉਹਦਾ ਭਰੋਸਾ ਬਣ ਜਾਂਦਾ, ਉਹਨੂੰ ਕੋਈ ਤਕਲੀਫ ਨਹੀਂ ਹੁੰਦੀ। ਇਹ ਸਾਡੀ ਕਾਮਯਾਬੀ ਦਾ ਰਾਜ਼ ਆ।
ਐਸੇ ਕਿਹੜੇ ਕੋਈ ਉਹ ਪੇਸ਼ੈਂਟ ਆ ਸਕਦੇ ਨੇ ਸਾਡੇ ਕੈਮਰੇ ਬਾਰੇ ਬੋਲ ਸਕਦੇ ਨੇ?
ਬੜੇ ਨੇ ਜੀ ਪੇਸ਼ੈਂਟ ਇਸ ਤਰ੍ਹਾਂ ਦੇ ਮੇਰੇ ਕੋਲ।
ਇੱਦਾਂ ਤਾਂ ਨਹੀਂ ਹੋਣਗੇ ਕਿਤੇ ਉਹ ਪੇਸ਼ੈਂਟ ਤੁਸੀਂ ਪੈਸੇ ਦੇ ਕੇ ਬੁਲਾਉਂਗੇ ਤਾਂ?
ਮਹਾਰਾਜ ਤੁਸੀਂ ਮੇਰੇ ਕੋਲ ਬਹੁਤ, ਮੇਰੇ ਫੇਸਬੁੱਕ 'ਤੇ ਅਕਾਊਂਟ 'ਤੇ ਜਾ ਕੇ ਦੇਖੋ, ਮੇਰੇ ਸੋਸ਼ਲ ਮੀਡੀਆ ਅਕਾਊਂਟ 'ਤੇ ਜਾ ਕੇ ਦੇਖੋ, ਮੈਂ ਮੈਂ ਬਹੁਤ ਵੀਡੀਓ ਪਾਉਂਦਾ ਰਹਿੰਦਾ। ਤੀਹ ਚਾਲੀ ਗ੍ਰਾਮ ਇਕੱਠਾ ਚਿੱਟਾ ਲਿਆ ਆ ਅਤੇ ਉਸ ਬੰਦੇ ਨੇ ਤਿੰਨ ਚਾਰ ਦਿਨ 'ਚ ਚਿੱਟਾ ਖਤਮ ਕੀਤਾ। ਲੋਕ ਕਹਿੰਦੇ ਆ ਵੀ ਕੋਈ ਗ੍ਰਾਮ ਨਹੀਂ ਲਾ ਸਕਦਾ, ਦੋ ਗ੍ਰਾਮ ਨਹੀਂ ਲਾ ਸਕਦਾ। ਇਸ ਬੰਦੇ ਦਾ ਮੈਂ ਸੰਪਰਕ ਨੰਬਰ ਵੀ ਦੇ ਸਕਦਾ। ਤਿੰਨ ਦਿਨ 'ਚ ਤੀਹ ਗ੍ਰਾਮ ਚਿੱਟਾ ਖਤਮ ਕਰ ਗਿਆ ਸੀ ਬੰਦਾ।
ਤਿੰਨ ਦਿਨ ਦੇ ਵਿੱਚ ਤੀਹ ਗ੍ਰਾਮ ਜੀ।
ਤੀਹ ਗ੍ਰਾਮ ਤਿੰਨ ਦਿਨ 'ਚ ਖਤਮ ਕਰ ਗਿਆ ਸੀ। ਪਹਿਲੀ ਵਾਰੀ ਮੇਰੇ ਕੋਲ ਆਇਆ ਸੀ ਮੈਡੀਸਨ ਹੋਲੇ ਮਹੱਲੇ 'ਤੇ ਲੈਣ।
ਅੱਛਾ ਜੀ,
ਇਹਦੇ ਨਾਲ ਚਾਚੇ ਤਾਏ ਦੇ ਦੋ ਮੁੰਡੇ ਸੀ, ਦੋ ਮੁੰਡੇ ਨੂੰ ਲੈ ਕੇ ਆਏ ਸੀ। ਉਹ ਕਹਿੰਦੇ ਵੀ ਸਾਡੇ ਚਾਚੇ ਦਾ ਮੁੰਡਾ ਇੱਦਾਂ ਦਾ ਕਰਕੇ ਕਰਦਾ। ਮੈਂ ਇਹਨੂੰ ਸੱਤ ਕੁ ਹਜ਼ਾਰ ਰੁਪਏ ਦਵਾਈ ਦਿੱਤੀ ਪੰਜ ਕੁ ਦਿਨ ਦੀ। ਕਹਿੰਦੇ ਅਸੀਂ ਲੈ ਕੇ ਇਹਨੂੰ ਘਰ ਨਹੀਂ ਜਾਣਾ। ਮੈਂ ਵੀ ਕਿਹਾ ਸੀ ਘਰ ਨਾ ਲੈ ਕੇ, ਕਹਿੰਦੇ ਸੀ ਅਨੰਦਪੁਰ ਸਾਹਿਬ ਚਲੇ ਜਾਣਾ। ਚਾਰ ਤਿੰਨ ਦੋ ਤਿੰਨ ਦਿਨ ਅਨੰਦਪੁਰ ਸਾਹਿਬ ਰਹੇ, ਮੁੰਡਾ ਬਿਲਕੁਲ ਠੀਕ, ਉਹ ਤੋਂ ਬਾਅਦ ਚਲੇ ਗਏ। ਇੱਕ ਮਹੀਨਾ ਮੁੰਡਾ ਬਿਲਕੁਲ ਠੀਕ ਰਿਹਾ। ਉਹ ਤੋਂ ਬਾਅਦ ਵਾਢੀ ਆ ਗਈ, ਵਾਢੀ ਫਿਰ ਫਿਰ ਚਿੱਟਾ ਲਾਉਣ ਲੱਗ ਪਿਆ। ਫਿਰ ਮੇਰੇ ਕੋਲ ਆਏ ਵੀਹ ਹਜ਼ਾਰ ਦਵਾਈ ਦੇ ਫਿਰ ਲੈ ਕੇ ਗਏ, ਕਹਿੰਦੇ ਵੀਹ ਕੁ ਦਿਨ ਇਕੱਠੀ ਦੇ ਦਿਓ।
ਤੁਹਾਡੇ ਨਾਲ ਕਿਵੇਂ ਸੰਪਰਕ ਹੋਇਆ?
ਫੇਸਬੁੱਕ 'ਤੇ।
ਤੇ ਫੇਸਬੁੱਕ ਤੇ ਤਾਂ ਬਹੁਤ ਕੋਈ ਵੀਡੀਓ ਦੇਖਦੇ ਆ ਕਿ ਲੋਕ ਜਾਂਦੇ ਨੇ, ਉਹ ਪਹਿਲਾਂ ਤਾਂ ਦਵਾਈਆਂ ਲੈਂਦੇ ਨੇ, ਬਾਅਦ 'ਚ ਦੂਏ ਦਿਨ ਦਫ਼ਤਰ ਬੰਦ ਬਾਅਦ ਬੰਦ ਹੋ ਜਾਂਦਾ ਤਾਂ ਉਹ ਰੌਲਾ ਪਾਉਂਦੇ ਨੇ ਬਾਅਦ।
ਸਾਹਿਲ ਸਾਹਿਬ ਸਾਡਾ ਦਫ਼ਤਰ ਨਹੀਂ ਹੈ, ਕਲੀਨਿਕ ਆ ਮੇਰਾ। ਉੱਨੀ ਸੌ ਛਿਆਨਵੇਂ ਤੋਂ ਇੱਕੋ ਜਗ੍ਹਾ, ਇੱਕੋ ਪਿੰਡ, ਇੱਕੋ ਬਾਜ਼ਾਰ, ਇੱਕੋ ਹੀ ਸ਼ਹਿਰ 'ਚ ਕੰਮ ਕਰ ਰਹੇ ਹਾਂ। ਮਹਾਰਾਜ ਦੀ ਕਿਰਪਾ ਦੇ ਨਾਲ ਹੁਣ ਤੱਕ ਬੁਲੰਦੀਆਂ ਨੂੰ ਛੂਹਿਆ। ਦਫ਼ਤਰ ਨਹੀਂ ਖੋਲ੍ਹੇ, ਨਾ ਕਦੇ ਤਾਲੇ ਲਾਏ ਗੁਰੂ ਸਾਹਿਬ ਦੀ ਕਿਰਪਾ ਸਦਕਾ, ਤੇ ਨਾ ਲੱਗਣਗੇ ਕਦੇ। ਔਰ ਜਿਹੜੀ ਤੁਸੀਂ ਗੱਲ ਕੀਤੀ ਆ ਨਾ, ਜਿਵੇਂ ਹੁਣ ਤੁਸੀਂ punjab news twenty four, ਤੁਹਾਡੇ ਵਰਗੇ ਚੈਨਲ, ਤੁਹਾਡੇ ਵਰਗੇ ਵੀਰ ਸਾਡੀ ਸਪੋਰਟ ਤੇ ਸਾਡੀ ਹਿੱਕ ਤੇ ਖੜ੍ਹਦੇ ਆ।
ਦੇਖੋ ਜੀ, ਸਾਡਾ ਪੰਜਾਬ ਨੂੰ ਚੌਵੀ, ਕਿਉਂਕਿ ਸਾਡਾ ਮੇਨ ਆ ਜਦੋਂ ਅਸੀਂ ਬੋਲਦੇ ਹਾਂ ਤੁਹਾਡੀ ਆਪ ਦੀ ਹੱਕ ਤੇ ਸੱਚ ਦੀ ਆਵਾਜ਼। ਸਾਡਾ ਮਕਸਦ ਇਹ ਨਹੀਂ ਹੈ ਕਿ ਅਸੀਂ ਪੈਸੇ ਲੈ ਕੇ ਉਹਦੀ ਹੀ ਬੋਲੀ ਬੋਲਣਾ, ਉਹ ਜੋ ਬੋਲਣਾ ਲੋਕ ਸਾਨੂੰ ਪਸੰਦ ਕਰਦੇ ਨੇ।
ਬਿਲਕੁਲ ਜੀ, ਮੇਰੇ ਕੋਲ ਬੜੇ ਚੈਨਲਾਂ ਵਾਲੇ ਤੁਹਾਡੇ ਵਰਗੇ ਵੀਰ ਬੜੇ ਆਉਂਦੇ ਨੇ, ਉਹ ਮੇਰਾ ਦੇਖਦੇ ਨੇ, ਮੈਨੂੰ ਪੋਡਕਾਸਟ ਵਾਸਤੇ ਸੱਦੇ ਦਿੰਦੇ, ਸਗੋਂ ਮੇਰੇ ਕੋਲ ਟਾਈਮ ਨਹੀਂ ਹੁੰਦਾ। ਮੈਨੂੰ ਫਿਰੋਜ਼ਪੁਰ ਤੋਂ ਸਵੇਰ ਤੇਰਾਂ ਹਜ਼ਾਰ ਰੁਪਇਆ ਪਾਇਆ, ਮੈਂ ਆਉਂਦਾ ਹੁੰਦਾ ਦਵਾਈ ਪੋਸਟ ਕਰਕੇ ਆਇਆ ਉਹਦੀ। ਚਿੱਟਾ ਲਾਉਂਦਾ ਸਿਆਣਾ ਬੈਣਾ ਬੰਦਾ, ਅਠਵੰਜਾ ਸਾਲ ਦੀ ਉਮਰ ਹੈ ਉਹਦੀ।
ਲੱਤਾਂ ਨਹੀਂ ਕੰਮ ਕਰ ਰਹੀਆਂ ਸਾਡੀਆਂ, ਜਾਂ ਸਾਨੂੰ ਸਾਹ ਦੀ ਬਹੁਤ ਵੱਡੀ ਪ੍ਰੋਬਲਮ ਆ ਰਹੀ।
ਵੱਡੀ ਉਮਰ ਵਾਲੇ ਥੋੜ੍ਹੀ ਬਹੁਤੀ ਕਿਸੇ ਕਿਸੇ ਨੂੰ ਇਸ ਤਰ੍ਹਾਂ ਦੀ ਕੰਪਲੀਕੇਸ਼ਨ ਆ ਜਾਂਦੀ ਹੁੰਦੀ ਹੈ, ਉਹ ਵੀ ਅਸੀਂ ਸਾਡੇ ਕੋਲ ਉਹਦਾ ਵੀ ਹੈਗਾ ਹੱਲ। ਵੈਸੇ ਉੱਦਾਂ ਸਰੀਰਕ ਕਮਜ਼ੋਰੀ ਜਿਹੜੀ ਆਮ ਹੁੰਦੀ ਆ, ਉਹਨੂੰ ਤਾਂ ਦੂਰ ਕਰਦੀ ਹੈ।
ਕਿਉਂਕਿ ਜਿਹੜੀਆਂ ਤੇ ਜੜੀਆਂ ਬੂਟੀਆਂ ਪਈਆਂ ਨੇ ਨਾ, ਉਹ ਸਿਰ ਤੋਂ ਲੈ ਕੇ ਪੈਰਾਂ ਤੱਕ ਸਾਰੇ ਸਰੀਰ ਦੇ ਅੰਗਾਂ ਤੇ ਕੰਮ ਕਰਦੀਆਂ। ਭਾਵੇਂ ਤੁਹਾਡੀ ਕੋਈ ਸੈਕਸ ਸਮੱਸਿਆ ਆ, ਭਾਵੇਂ ਤੁਹਾਡਾ ਸਰੀਰ ਟੁੱਟਦਾ, ਭਾਵੇਂ ਨੀਂਦ ਨਹੀਂ ਆਉਂਦੀ, ਜਾਂ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਜਾਂ ਐਵੇਂ ਮਰੇ ਸੱਪ ਵਾਂਗੂ ਪਏ ਰਹਿੰਦੇ ਹੋ, ਇਹ ਸਾਰੀਆਂ ਸਮੱਸਿਆਵਾਂ ਸਾਡੀ ਮੈਡੀਸਨ ਦੇ ਨਾਲ ਹੱਲ ਹੋ ਜਾਂਦੀਆਂ। ਸਹਿਲ ਸਾਹਿਬ,
ਤੇ ਲੜਕੀਆਂ ਵਗੈਰਾ ਵੀ ਤੁਹਾਡੇ ਕੋਲ ਆਉਂਦੀਆਂ ਹੋਣਗੀਆਂ?
ਬੜੀਆਂ ਨੇ, ਹਾਂਜੀ।
ਅੱਛਾ, ਕਿੰਨੀ ਕੁ ਉਮਰ ਦੀ ਹੁੰਦੀ ਜਿਹੜੇ ਸਰ ਜਿਹੜੇ ਤੁਹਾਡੇ ਕੋਲ ਆਉਂਦੇ ਹੋਣਗੇ ਨਸ਼ਾ?
ਲੜਕੀਆਂ ਮੇਰੇ ਕੋਲ ਇੱਕੀ ਬਾਈ ਸਾਲ, ਤੇਈ ਸਾਲ, ਇੱਕ ਚਾਲੀ ਸਾਲ ਦੀ ਲੇਡੀਜ਼ ਅੰਮ੍ਰਿਤਸਰ ਤੋਂ।
ਕਿੰਨੇ ਸਾਲ ਤੋਂ ਤੁਹਾਨੂੰ ਜਿਹੜੇ ਇਸ ਲਾਈਨ 'ਚ ਪਏ ਹੋ ਤੁਸੀਂ? ਅਕਸਰ ਕਿੰਨੇ ਕੁ ਜਿਹੜੇ ਪੇਸ਼ੈਂਟ ਤੁਹਾਡੇ ਕੋਲ ਓਕੇ ਜੀ 'ਚ?
ਸਹਿਲ ਸਾਹਿਬ, ਮੈਂ ਉੱਨੀ ਸੌ ਛਿਆਨਵੇਂ ਤੋਂ ਪ੍ਰੈਕਟਿਸ ਕਰ ਰਿਹਾ ਔਰ ਉਦੋਂ ਤੋਂ ਹੀ ਸ਼ਰਾਬ ਵਾਲੇ ਸਾਡੇ ਕੋਲ, ਭੁੱਕੀ ਵਾਲੇ ਤਾਂ ਮੈਂ ਪਹਿਲੇ ਦਿਨ ਤੋਂ ਹੀ, ਮਤਲਬ ਜਦੋਂ ਤੋਂ ਪ੍ਰੈਕਟਿਸ ਸ਼ੁਰੂ ਕੀਤੀ ਆ। ਤੇ ਪੰਜਾਬ ਦੇ ਲੋਕ ਗਾਇਕ ਸੁਰਜੀਤ ਬਿੰਦਰਖੀਆ, ਜਦੋਂ ਸ਼ਰਾਬ ਜ਼ਿਆਦਾ ਪੀ ਲੈਂਦੇ ਹੁੰਦੇ ਸੀ ਨਾ, ਮੈਂ ਉਹਦੇ ਵੀ ਟੀਕੇ ਲਾਏ ਹੋਏ ਆ। ਦੋ ਹਜ਼ਾਰ ਤਿੰਨ ਤੋਂ ਬਾਅਦ ਮੇਰੇ ਕੋਲ ਸਮੈਕ ਦਾ ਪਹਿਲਾ ਪੇਸ਼ੈਂਟ ਸੀ ਔਰ ਅੱਜ ਮਹਾਰਾਜ ਦੀ ਕਿਰਪਾ ਦੇ ਨਾਲ ਉਹੀ ਪੇਸ਼ੈਂਟ, ਉਹੀ ਮੇਰਾ ਵੀਰ, ਅੱਜ ਉਹ ਇੱਕ ਦੁਨੀਆ ਦੇ ਵਿੱਚ ਨਾ ਚਾਨਣ ਮੁਨਾਰਾ ਬਣਿਆ ਹੋਇਆ। ਉਹ ਆਪ ਇੱਕ ਨਸ਼ਾ ਛੁਡਾਊ ਕੇਂਦਰ ਚਲਾ ਰਿਹਾ, ਸੌ ਡੇਢ ਸੌ ਬੰਦਾ ਉਹਦੇ ਕੋਲ ਹਰ ਵੇਲੇ ਹੁੰਦਾ। ਮੇਰਾ ਸਭ ਤੋਂ ਪਹਿਲਾ ਪੇਸ਼ੈਂਟ ਉਹ ਸੀਗਾ।
ਕਿੰਨੇ ਚਿਰ ਦਾ ਪਹਿਲਾਂ ਕੋਰਸ ਕਿੰਨੇ ਚਿਰ ਦਾ, ਕਿੰਨੇ ਮਹੀਨੇ ਦਾ ਹੁੰਦਾ ਸਰ?
ਕੋਰਸ ਸਹਿਲ ਸਾਹਿਬ ਹੈਗਾ ਡੇਢ ਕੁ ਮਹੀਨੇ ਦਾ। ਮਰੀਜ਼ ਦੀ ਬਾਡੀ ਜਿਹੜੀ ਡੇਢ ਕੁ ਮਹੀਨੇ 'ਚ ਪੂਰੀ ਰਿਕਵਰ ਹੋ ਜਾਂਦੀ ਹੈ, ਪਰ ਜੇ ਕੋਈ ਮਰੀਜ਼ ਜ਼ਿਆਦਾ ਡਿਪਰੈਸ਼ਨ, ਟੈਨਸ਼ਨ 'ਚ ਆ, ਉਹ ਥੋੜ੍ਹਾ ਬਹੁਤਾ ਦਵਾਈ ਵੱਧ ਵੀ ਖਾ ਸਕਦਾ। ਪਰ ਵਾਹਿਗੁਰੂ ਦੀ ਕਿਰਪਾ ਸਦਕਾ ਮੇਰੇ ਕੋਲ ਪੇਸ਼ੈਂਟ ਪੰਜਾਹ ਪਰਸੈਂਟ ਲੋਕ ਇੱਕ ਵਾਰੀ ਦਵਾਈ ਲੈ ਕੇ ਜਾਂਦੇ ਆ, ਦੂਜੀ ਵਾਰੀ ਮੁੜ ਕੇ ਨਹੀਂ ਆਉਂਦਾ।
ਤਾਂ ਨਹੀਂ ਹੁੰਦਾ ਕਿ ਤੁਹਾਡੀ ਦਵਾਈ ਦੇ ਨਾਲ ਉਹ ਆਦੀ ਪੈ ਜਾਵੇ, ਕਿ ਉਹ ਅ, ਉਹ ਵੀ ਇੱਕ ਤੋੜ ਬਣ ਜਾਵੇ ਕਿ ਮੈਂ ਉਹ ਦਵਾਈ ਖਾਵਾਂ, ਮੈਂ ਉਹ ਆਦਤ ਬਣ ਜਾਂਦੀ ਹੈ ਨਾ ਕਿ ਮੈਂ ਉਹ ਚੀਜ਼ ਖਾਂਦਾ, ਸ਼ਾਇਦ ਉਹ ਖਾਣ ਨਾਲ ਮੈਂ ਠੀਕ ਹੋ ਜਾਵਾਂ?
ਬਿਲਕੁਲ ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਐਡਿਕਸ਼ਨ ਨਹੀਂ ਹੁੰਦੀ ਸਾਡੀ ਦਵਾਈ 'ਚ, ਕਿਉਂਕਿ ਨਸ਼ਾ ਹੀ ਨਹੀਂ ਹੈ। ਸਾਡੀ ਤਾਂ ਦਵਾਈ ਤਾਂ ਪੰਜ ਦਿਨ ਬਾਅਦ, ਮੈਂ ਪੰਜ ਦਿਨ ਬਾਅਦ ਕਹਿੰਦਾ ਘਟਾਉਣ ਨੂੰ, ਕਈ ਪੇਸ਼ੈਂਟ ਦੋ ਦੋ ਦਿਨ ਬਾਅਦ ਜਾਂ ਦੂਜੀ ਖੁਰਾਕ 'ਚ ਦਵਾਈ ਅੱਧੀ ਕਰ ਦਿੰਦੇ ਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਹਾਂ Punjab news twenty four T V channel ਤੇ। ਗੱਲ ਕਰਾਂਗੇ ਇਹ ਧਰਤੀ ਪੀਰ ਫਕੀਰਾਂ ਦੀ ਧਰਤੀ, ਜਿੱਥੇ ਸਾਡੇ ਪੰਜਾਬ ਦੀ ਯੋਧਿਆਂ ਦੀ ਧਰਤੀ, ਤੇ ਗੱਲ ਕਰਾਂਗੇ ਪੰਜ ਦਰਿਆਵਾਂ ਦੀ ਧਰਤੀ ਤੇ, ਪਰ ਗੱਲ ਕਰਾਂਗੇ ਜਿਹੜੀ ਇੱਕ ਅ, ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗਦਾ, ਉਹਦੇ ਸੰਬੰਧ ਵਿੱਚ ਅਸੀਂ ਗੱਲ ਕਰਾਂਗੇ। ਗੱਲ ਕਰਾਂਗੇ ਕੁੰਡਲਸ ਵੇਲਾ ਤੋਂ ਸਾਡੇ ਨਾਲ ਮੌਜੂਦ ਨੇ ਡਾਕਟਰ ਸਾਹਿਬ, ਜੋ ਗੱਲ ਕਰਾਂਗੇ ਸਭ ਤੋਂ ਪਹਿਲਾਂ ਕਿ ਨਸ਼ੇ ਨੂੰ ਲੈ ਕੇ, ਜੋ ਸਾਡੇ ਪੰਜਾਬ ਦੇ ਨੌਜਵਾਨੀ ਨੂੰ ਲੈ ਕੇ ਜਿਹੜਾ ਨਸ਼ਾ ਖਾਂਦਾ ਜਾ ਰਿਹਾ, ਸੋ ਉਹ ਚਿਹਰਾ ਮਿਲਾਉਣ ਜਾ ਰਹੇ ਆ ਕਿ ਜਿਹੜਾ ਕਿਸ ਤਰ੍ਹਾਂ ਜਿਹੜਾ ਨਸ਼ੇ ਨੂੰ ਨੱਥ ਪਾ ਰਿਹਾ, ਕਿਉਂਕਿ ਵੱਡੇ ਵੱਡੇ ਵੀ ਡਾਕਟਰ ਹੱਥ ਖੜੇ ਕਰ ਚੁੱਕੇ ਨੇ, ਇਸ ਦਾ ਕੋਈ ਦਵਾਈ ਨਹੀਂ ਬਣੀ। ਪਰ ਉਹ ਚਿਹਰਾ ਜੋ ਅਕਸਰ ਅ, ਦੇਖਦੇ ਕਿ ਵੇਲਾ ਰੋਪੜ ਤੋਂ ਜਿਹੜੇ ਅੱਛੀ ਪਹਿਚਾਣ ਬਣਾ ਚੁੱਕੇ ਨੇ, ਜੋ ਸਾਡੇ ਨਾਲ ਮੌਜੂਦ ਨੇ ਡਾਕਟਰ ਸਾਹਿਬ ਤੋਂ ਗੱਲਬਾਤ ਕਰਾਂਗੇ। ਅ, ਡਾਕਟਰ ਸਾਹਿਬ, ਅੱਜ ਫਿਰ Punjab news twenty four T V channel ਦੇ ਵਿੱਚ ਰੂਬਰੂ ਹੋਏ ਹੋ, ਕਿਉਂਕਿ ਨਸ਼ਿਆਂ ਨੂੰ ਲੈ ਕੇ ਦੇਖ ਰਹੇ ਕਿ ਕਾਫੀ ਨੌਜਵਾਨ ਪੀੜ੍ਹੀ ਜਿਹੜੀ ਆ ਅ, ਦਲਦਲ ਵਿੱਚ ਫਸਦੀ ਜਾ ਰਹੀ ਹੈ, ਤਾਂ ਅੱਜ ਪਹੁੰਚੇ ਆ, ਤਾਂ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਦੇਖ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ। ਸਹਿਲ ਸਾਹਿਬ, ਅੱਜ ਬਹੁਤ ਲੋਕ ਦੁਖੀ ਨੇ, ਕਿਸੇ ਦਾ ਧੀ, ਕਿਸੇ ਦਾ ਪੁੱਤਰ, ਕਿਸੇ ਦਾ ਭਾਈ, ਕਿਸੇ ਦਾ ਭਤੀਜਾ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਕੋਈ ਸਵਾਦ ਨੂੰ ਲੈ ਕੇ, ਕੋਈ ਸਿਹਤ ਨੂੰ ਲੈ ਕੇ, ਕੋਈ ਸੈਕਸ ਨੂੰ ਲੈ ਕੇ ਜਦੋਂ ਨਸ਼ੇ ਨੂੰ ਆਪਣੀ ਜੀਭ 'ਤੇ ਰੱਖ ਲੈਂਦਾ ਹੈ, ਤਾਂ ਫਿਰ ਇਹਦੀ ਹੌਲੀ ਹੌਲੀ ਐਡਿਕਸ਼ਨ ਦੇ ਵਿੱਚ ਆ ਜਾਂਦਾ ਹੈ। ਘਰਾਂ ਦੇ ਘਰ, ਪਰਿਵਾਰਾਂ ਦੇ ਪਰਿਵਾਰ ਬਹੁਤ ਦੁਖੀ ਹੋ ਰਹੇ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਆਪਾਂ ਉਹਨਾਂ ਲੋਕਾਂ ਨੂੰ ਤੰਦਰੁਸਤ ਕਰਨ ਦੇ ਵਿੱਚ ਬੜੀ ਕਾਮਯਾਬੀ ਦੇ ਨਾਲ ਕੰਮ ਕਰ ਰਹੇ ਹਾਂ, ਜਿਹੜੇ ਲੋਕ ਨਸ਼ਿਆਂ ਦੀ ਗ੍ਰਿਫਤ ਵਿੱਚ ਆ ਚੁੱਕੇ ਆ।
ਤੋ ਡਾਕਟਰ ਸਾਹਿਬ ਦੇਖ ਰਹੇ ਨੇ ਕਿ ਐਸੀ ਕਿਹੜੀ ਜੜੀ ਬੂਟੀ ਹੈ ਕਿ ਜਿਹੜੀ ਤੁਸੀਂ ਨੌਜਵਾਨਾਂ ਨੂੰ ਦਿੰਦੇ ਹੋ ਤਾਂ ਨੌਜਵਾਨ ਤੁਹਾਡੇ ਫੈਨ ਹੋ ਜਾਂਦੇ ਨੇ, ਅਕਸਰ ਤੁਹਾਡੀ ਵੀਡੀਓ ਦੇਖਦੇ ਨੇ ਸੋਸ਼ਲ ਮੀਡੀਆ 'ਚ, ਅੱਛੀ ਵੈਲਿਊ ਦਿੰਦੇ ਤੇ ਇੰਟਰਵਿਊ ਵੀ ਦੇਖਦੇ ਉਹਨਾਂ ਦੀ, ਅਲੱਗ-ਅਲੱਗ ਚੈਨਲਾਂ ਤੋਂ ਆਉਂਦੀ ਹੈ ਕਿ ਉਹ ਖੁਦ ਕਹਿੰਦੇ ਨੇ ਕਿ ਡਾਕਟਰ ਸਾਹਿਬ ਇੱਦਾਂ ਦੇ ਹੈ ਜਿਹੜੇ ਕਿ ਰੱਬ ਦਾ ਰੂਪ ਬਣ ਕੇ ਆਏ ਨੇ। ਤੇ ਐਸੀ ਕਿਹੜੀ ਚੀਜ਼ ਹੈ ਤੁਹਾਡੇ ਕੋਲ?
ਬਾਕੀ ਜਿਹੜੀ ਤੁਸੀਂ ਇਹ ਤਾਂ ਆਪਣੇ ਮੂੰਹੋਂ ਮੀਆਂ ਮਿੱਠੂ ਬਣਨ ਵਾਲੀ ਗੱਲ ਹੋ ਜਾਂਦੀ ਆ। ਮੇਰੇ ਕੋਲ ਇੱਕ ਸਤਵਿੰਦਰ ਸਿੰਘ ਸੈਣੀ ਕੁਰੂਕਸ਼ੇਤਰ ਦੇ ਨੇ, ਉਹਨਾਂ ਨੇ ਇੱਕ ਮੈਸੇਜ ਪਾਇਆ ਸੀ ਮੈਨੂੰ। ਉਹਨਾਂ ਨੇ ਮੈਨੂੰ ਬੜੇ ਇੱਦਾਂ ਦੇ ਮਤਲਬ ਮੇਰੇ ਭ- ਭੈਣ ਭਰਾ ਵੀ, ਮੈਂ ਕਹਿੰਦਾ ਵੀ ਜਿਵੇਂ ਨਾ ਅਸੀਂ ਦੇਵੀ ਦੇਵਤੇ ਨੂੰ ਯਾਦ ਕਰਦੇ ਹਾਂ, ਕਹਿੰਦਾ ਮੇਰਾ ਪਰਿਵਾਰ ਸਾਰਾ ਹੀ ਤੁਹਾਡਾ ਰਿਣੀ ਆ। ਇਸ ਤਰ੍ਹਾਂ ਦੇ ਮੈਸੇਜ ਮੈਨੂੰ ਬੜੇ ਲੋਕਾਂ ਦੇ ਆਉਂਦੇ ਆ। ਇਹ ਗੁਰੂ ਸਾਹਿਬ ਦੀ ਕਿਰਪਾ ਬਖਸ਼ਿਸ਼ ਆ। ਗੁਰੂ ਰਾਮਦਾਸ ਮਹਾਰਾਜ ਦਾ ਇੱਕ ਸ਼ਬਦ ਮੈਨੂੰ ਬੜਾ ਚੇਤੇ ਆਉਂਦਾ ਹੁੰਦਾ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਆ। ਸਾਡੇ ਕੋਲ ਆਯੁਰਵੈਦਿਕ ਮੈਡੀਸਨ ਆ ਜਿਹੜੀ ਸਾਡੇ ਐਕਸਪਰਟ ਲੋਕ ਤਿਆਰ ਕਰਦੇ ਆ, ਔਰ ਭਾਰਤ ਜਿਹੜਾ ਆਯੁਸ਼ਮਾਨ ਮੰਤਰਾਲਾ ਭਾਰਤ ਦਾ, ਸਿਹਤ ਮੰਤਰਾਲਾ ਤੋਂ ਪਾਸ ਆ ਮੈਡੀਸਨ ਸਾਡੀ। ਜਦੋਂ ਮਰੀਜ਼ ਮੇਰੇ ਕੋਲ ਆਉਂਦਾ ਹੈ, ਆਪਣੀ ਦੁੱਖ ਦਰਦ ਦੱਸਦਾ, ਆਪਣੀ ਤਕਲੀਫਾਂ ਦੱਸਦਾ ਹੈ, ਭਾਵੇਂ ਉਹਨੂੰ ਵੀਕਨੈਸ ਹੈ, ਭਾਵੇਂ ਨੀਂਦ ਨਹੀਂ ਆਉਂਦੀ ਜਾਂ ਭੁੱਖ ਨਹੀਂ ਲੱਗਦੀ ਜਾਂ ਟੈਨਸ਼ਨ ਆ ਜਾਂ ਡਿਪਰੈਸ਼ਨ ਆ ਜਾਂ ਸਰੀਰ ਨਹੀਂ ਚੱਲਦਾ ਜਾਂ ਉਹਦਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਜਾਂ ਮਰੀਜ਼ ਉੱਠਦਾ ਨਹੀਂ ਜਾਂ ਗੁੱਸਾ ਬਹੁਤ ਆਉਂਦਾ ਹੈ ਜਾਂ ਮਰਨ ਨੂੰ ਫਿਰਦਾ, ਸੁਸਾਈਡ ਕਰਨ ਨੂੰ ਫਿਰਦਾ, ਜਦੋਂ ਸਾਡੇ ਕੋਲ ਆਉਂਦਾ ਹੈ, ਮੇਰੀ ਗੱਲਬਾਤ ਕਰਦਾ ਹੈ, ਮੇਰੇ ਨਾਲ ਆਪਣਾ ਦੁੱਖ ਦਰਦ ਸਾਂਝਾ ਕਰਦਾ ਹੈ, ਹੌਸਲਾ ਵੀ ਦੇਈਦਾ, ਦਵਾਈ ਵੀ ਦੇਈਦੀ ਹੈ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਫਿਰ ਦੁਆਵਾਂ ਮਿਲਦੀਆਂ।
ਡਾਕਟਰ ਸਾਹਿਬ, ਜਿਹੜੀ ਗੱਲ ਕਰਾਂਗੇ, ਕਿੰਨੇ ਸਾਲ ਤੋਂ ਤੁਹਾਨੂੰ ਜਿਹੜੇ ਇਸ ਲਾਈਨ 'ਚ ਪਏ ਹੋ ਜੀ? ਅਕਸਰ ਕਿੰਨੇ ਕੁ ਜਿਹੜੇ ਪੇਸ਼ੈਂਟ ਤੁਹਾਡੇ ਕੋਲ ਹੋ ਗਏ ਜੀ 'ਚ?
ਸੈਲ ਸਾਹਿਬ, ਮੈਂ ਉੱਨੀ ਸੌ ਛਿਆਨਵੇਂ ਤੋਂ ਪ੍ਰੈਕਟਿਸ ਕਰ ਰਿਹਾ ਔਰ ਉਦੋਂ ਤੋਂ ਹੀ ਸ਼ਰਾਬ ਵਾਲੇ ਸਾਡੇ ਕੋਲ, ਭੁੱਕੀ ਵਾਲੇ ਤਾਂ ਮੈਂ ਪਹਿਲੇ ਦਿਨ ਤੋਂ ਹੀ, ਮਤਲਬ ਜਦੋਂ ਤੋਂ ਪ੍ਰੈਕਟਿਸ ਸ਼ੁਰੂ ਕੀਤੀ ਆ। ਤੇ ਪੰਜਾਬ ਦੇ ਲੋਕ ਗਾਇਕ ਸੁਰਜੀਤ ਸਿੰਘ ਬਿੰਦਰਖੀਆ, ਜਦੋਂ ਸ਼ਰਾਬ ਜ਼ਿਆਦਾ ਪੀ ਲੈਂਦੇ ਹੁੰਦੇ ਸੀ ਨਾ, ਮੈਂ ਉਹਦੇ ਵੀ ਟੀਕੇ ਲਾਏ ਹੋਏ ਆ।
ਜੀ।
ਤੇ ਉਹ ਤੋਂ ਬਾਅਦ ਫਿਰ ਦੋ ਹਜ਼ਾਰ ਤਿੰਨ ਤੋਂ ਬਾਅਦ ਮੇਰੇ ਕੋਲ ਸਮੈਕ ਦਾ ਪਹਿਲਾ ਪੇਸ਼ੈਂਟ ਸੀ, ਜਦੋਂ ਹੇਰਨ ਸਮੈਕ ਸਿਰਫ ਦਿੱਲੀ ਦੇ ਵਿੱਚੋਂ ਫਿਊਲ ਪੇਪਰ ਮਿਲਦਾ ਹੁੰਦਾ ਸੀ, ਲੋਕ ਫਿਊਲ ਪੇਪਰ ਵੀ ਦਿੱਲੀ ਤੋਂ ਲੈਂਦੇ ਹੁੰਦੇ ਸੀ।
ਜੀ।
ਔਰ ਅੱਜ ਮਹਾਰਾਜ ਦੀ ਕਿਰਪਾ ਦੇ ਨਾਲ ਉਹੀ ਪੇਸ਼ੈਂਟ, ਉਹੀ ਮੇਰਾ ਵੀਰ, ਅੱਜ ਉਹ ਇੱਕ ਦੁਨੀਆ ਦੇ ਵਿੱਚ ਨਾ ਚਾਨਣ ਮੁਨਾਰਾ ਬਣਿਆ ਹੋਇਆ। ਉਹ ਆਪ ਇੱਕ ਨਸ਼ਾ ਛੁਡਾਊ ਕੇਂਦਰ ਚਲਾ ਰਿਹਾ, ਸੌ ਡੇਢ ਸੌ ਬੰਦਾ ਉਹਦੇ ਕੋਲ ਹਰ ਵੇਲੇ ਹੁੰਦਾ। ਮੇਰਾ ਸਭ ਤੋਂ ਪਹਿਲਾ ਪੇਸ਼ੈਂਟ ਉਹ ਸੀਗਾ।
ਤੇ ਆਪ ਖੁਦ ਹੁਣ ਦਵਾਈਆਂ ਦੇ ਰਹੇ ਆ
ਲੋਕਾਂ ਨੂੰ ਇਲਾਜ ਕਰ ਰਿਹਾ, ਲੋਕਾਂ ਦੇ ਬੱਚਿਆਂ ਨੂੰ ਜੀ।
ਅੱਛਾ।
ਹਾਂ, ਨਸ਼ੇ ਛੁਡਾ ਰਿਹਾ। ਮੈਂ ਉੱਨੀ ਸੌ ਛਿਆਨਵੇਂ ਤੋਂ ਪ੍ਰੈਕਟਿਸ ਮਤਲਬ ਭਾਵ ਕੇ ਕਰ ਰਿਹਾ ਔਰ ਹਜ਼ਾਰਾਂ ਮਰੀਜ਼ਾਂ ਦਾ ਹੁਣ ਤੱਕ ਮੈਂ ਟਰੀਟ ਟਰੀਟਮੈਂਟ ਕਰ ਚੁੱਕਿਆ ਹਾਂ। ਤੁਸੀਂ ਮੇਰੇ ਕਲੀਨਿਕ 'ਤੇ ਗਏ ਸੀ, ਮੈਂ ਤੁਹਾਨੂੰ ਰਜਿਸਟਰ ਦਿਖਾਏ ਵੀ ਸੀ ਆਪਣੇ, ਸ਼ਾਇਦ ਤੁਹਾਨੂੰ ਯਾਦ ਹੋਵੇਗਾ।
ਜੀ ਜੀ।
ਅਣਗਿਣਤ ਲੋਕ ਹੁਣ ਵੀ ਮੇਰੇ ਟੇਬਲ 'ਤੇ ਪੰਜ ਛੇ ਰਜਿਸਟਰ ਮਾਰਚ ਤੋਂ ਲੈ ਕੇ ਹੁਣ ਤੱਕ ਦੇ ਛੇ ਸੱਤ ਰਜਿਸਟਰ ਭਰੇ ਪਏ ਆ।
ਅ, ਕਿਸੇ ਵੇਲੇ ਆਪਾਂ ਦੇਖਦੇ ਹਾਂ ਕਿ ਅ, ਜਿਹੜਾ ਅ, ਤੁਹਾਡੀ ਦਵਾਈ ਲ- ਲੈ ਰਿਹਾ, ਸ਼ੁਰੂ ਕਰ ਰਿਹਾ, ਕਿਤੇ ਇਹ ਤਾਂ ਨਹੀਂ ਹੈ, ਕਿੰਨੇ ਚਿਰ ਪਹਿਲਾਂ ਕੋਰਸ ਕਿੰਨੇ ਚਿਰ ਦਾ- ਕਿੰਨੇ ਮਹੀਨੇ ਦਾ ਹੁੰਦਾ ਜੀ?
ਕੋਰਸ ਸੈਲ ਸਾਹਿਬ ਹੈਗਾ ਡੇਢ ਕੁ ਮਹੀਨੇ ਦਾ। ਮਰੀਜ਼ ਦੀ ਬਾਡੀ ਜਿਹੜੀ ਡੇਢ ਕੁ ਮਹੀਨੇ 'ਚ ਪੂਰੀ ਰਿਕਵਰ ਹੋ ਜਾਂਦੀ ਹੈ, ਪਰ ਜੇ ਕੋਈ ਮਰੀਜ਼ ਜ਼ਿਆਦਾ ਡਿਪਰੈਸ਼ਨ, ਟੈਨਸ਼ਨ 'ਚ ਆ, ਉਹ ਥੋੜ੍ਹਾ ਬਹੁਤਾ ਦਵਾਈ ਵੱਧ ਵੀ ਖਾ ਸਕਦਾ। ਪਰ ਵਾਹਿਗੁਰੂ ਦੀ ਕਿਰਪਾ ਸਦਕਾ ਮੇਰੇ ਕੋਲ ਪੇਸ਼ੈਂਟ ਪੰਜਾਹ ਪਰਸੈਂਟ ਲੋਕ ਇੱਕ ਵਾਰੀ ਦਵਾਈ ਲੈ ਕੇ ਜਾਂਦੇ ਆ, ਦੂਜੀ ਵਾਰੀ ਮੁੜ ਕੇ ਨਹੀਂ ਆਉਂਦਾ। ਬਹੁਤ ਪੇਸ਼ੈਂਟ ਨੇ ਇੱਦਾਂ ਦੇ। ਮੈਂ ਉਦਾਹਰਨਾਂ ਦੇ ਸਕਦਾ ਤੁਹਾਨੂੰ। ਪਿਛਲੇ ਦਿਨ ਮੇਰੇ ਕੋਲ ਸਮਰਾਲੇ ਤੋਂ ਪੇਸ਼ੈਂਟ ਸੀਗਾ, ਉਹਨੇ ਇੱਕੋ ਵਾਰੀ ਦਵਾਈ ਲੈ ਕੇ ਸੀ ਚਾਰ ਜੂਨ ਨੂੰ, ਦੁਬਾਰਾ ਦਵਾਈ ਨਹੀਂ ਖਾਧੀ। ਪਰਸੋਂ ਦਾ ਮੈਸੇਜ ਆਇਆ ਸੀ, ਕਹਿੰਦਾ ਡਾਕਟਰ ਸਾਹਿਬ ਵੀਕਨੈਸ ਆ। ਮੈਂ ਉਹਨੂੰ ਮੈਂ ਕਿਹਾ ਨਿਊਰੋਬਿਨ ਲਵਾ ਲਾ, ਆਹ ਖਾ ਲਾ, ਉਹ ਖਾ ਲਾ, ਬਾਕੀ ਠੀਕ? ਕਹਿੰਦਾ ਹਾਂ, ਬਾਕੀ ਠੀਕ ਆ। ਖੰਨੇ ਤੋਂ ਪੇਸ਼ੈਂਟ ਸੀ, ਸੁਖਜੀਤ ਸਿੰਘ ਸ਼ਾਇਦ ਨਾਂ ਉਹਨਾਂ ਦਾ, ਉੱਨੀ ਸੌ ਨੜਿਨਵੇਂ ਤੋਂ ਬੰਦਾ ਚਿੱਟਾ ਪੀ ਰਿਹਾ ਸੀ। ਮੇਰੇ ਕੋਲ ਦਵਾਈ ਖਾ ਕੇ ਢਾਈ ਘੰਟੇ ਮੇਰੇ ਕੋਲੇ ਰਿਹਾ। ਪੁੱਛਦਾ ਸੀ ਮੈਨੂੰ, ਕਹਿੰਦਾ ਵੀ ਥੋੜ੍ਹਾ ਬਹੁਤਾ ਹੋਊਗਾ ਸਰੂਰ? ਮੈਂ ਕਿਹਾ ਨਾ, ਬਿਲਕੁਲ ਨਹੀਂ, ਸਰੂਰ ਨਹੀਂ ਹੋਊਗਾ, ਤੁਹਾਨੂੰ ਸਰੂਰ ਦੀ ਲੋੜ ਵੀ ਨਹੀਂ ਪਊਗੀ। ਤੁਹਾਨੂੰ ਜਿਹੜੀਆਂ ਕੰਪਲੀਕੇਸ਼ਨਾਂ ਹੁੰਦੀਆਂ, ਸਰੀਰ ਟੁੱਟਣਾ ਨਾ, ਨੱਕ 'ਚੋਂ ਪਾਣੀ ਜਾਣਾ, ਮਨ ਕਰਨਾ ਵੀ ਐਵੇਂ ਮਤਲਬ ਟੁੱਟਣ ਲੱਗ ਜਾਣੀ ਸਰੀਰ 'ਚੋਂ, ਨੱਕ ਨਾਸਾਂ 'ਚੋਂ ਪਾਣੀ ਆਉਣਾ, ਟੋਇਲਟਾਂ, ਬੇਚੈਨੀ ਹੋ ਜਾਣੀ, ਇਹ ਕੁਛ ਨਹੀਂ ਹੋਊਗਾ। ਜੇ ਇਹ ਨਹੀਂ ਹੈ ਮਰੀਜ਼ ਨੂੰ ਤਾਂ ਮਰੀਜ਼ ਆਪਣੇ ਆਪ ਹੀ ਛੱਡ ਦਿੰਦਾ ਨਸ਼ਾ। ਮਤਲਬ ਭਾਵ ਕਿ ਮੇਰੇ ਕੋਲ ਬਹੁਤ ਪੇਸ਼ੈਂਟ ਇੱਦਾਂ ਦੇ ਆ ਜਿਹੜੇ ਦਵਾਈ ਵੀ ਪੂਰੀ ਨਹੀਂ ਖਾਂਦੇ ਅਤੇ ਸਹਿਜੇ ਹੀ ਨਸ਼ਾ ਛੱਡ ਦਿੰਦੇ।
ਕਿਤੇ ਇਹ ਤਾਂ ਨਹੀਂ ਹੁੰਦਾ ਕਿ ਤੁਹਾਡੀ ਦਵਾਈ ਦੇ ਨਾਲ ਉਹ ਆਦੀ ਪੈ ਜਾਵੇ, ਕਿ ਉਹ ਅ, ਉਹ ਵੀ ਇੱਕ ਤੋੜ ਪ- ਬਣ ਜਾਵੇ, ਕਿਉਂਕਿ ਮੈਂ ਉਹ ਦਵਾਈ ਖਾਵਾਂ, ਮੈਂ ਉਹ ਆਦਤ ਬਣ ਜਾਂਦੀ ਹੈ ਨਾ ਕਿ ਮੈਂ ਉਹ ਚੀਜ਼ ਖਾਂਦਾ, ਸ਼ਾਇਦ ਉਹ ਖਾਣ ਨਾਲ ਮੈਂ ਠੀਕ ਹੋ ਜਾਵਾਂ।
ਬਿਲਕੁਲ ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਐਡਿਕਸ਼ਨ ਨਹੀਂ ਹੁੰਦੀ ਸਾਡੀ ਦਵਾਈ 'ਚ, ਕਿਉਂਕਿ ਨਸ਼ਾ ਹੀ ਨਹੀਂ ਹੈ। ਸਾਡੀ ਤਾਂ ਦਵਾਈ ਤਾਂ ਪੰਜ ਦਿਨ ਬਾਅਦ, ਮੈਂ ਪੰਜ ਦਿਨ ਬਾਅਦ ਕਰਨਾ ਘਟਾਉਣ ਨੂੰ, ਕਈ ਪੇਸ਼ੈਂਟ ਦੋ ਦੋ ਦਿਨ ਬਾਅਦ ਜਾਂ ਦੂਜੀ ਖੁਰਾਕ 'ਚ ਦਵਾਈ ਅੱਧੀ ਕਰ ਦਿੰਦੇ ਆ ਜੀ। ਇਸ ਤਰ੍ਹਾਂ ਦੇ ਪੇਸ਼ੈਂਟ ਮੇਰੇ ਕੋਲ ਬਹੁਤ ਨੇ। ਯਕੀਨ ਕਰੋਗੇ, ਮੈਂ ਪਿਛਲੇ ਦਿਨ ਇੱਕ ਪੰਜਾਬ ਦੀ ਗਾਇਕ ਜੋੜੀ ਆ, ਉਹਨਾਂ ਨੂੰ ਦਵਾਈ ਦਿੱਤੀ ਸੀ। ਮੇਰਾ ਕਾਫੀ ਪ੍ਰੇਮ ਜਿਹਾ ਉਹਨਾਂ ਨਾਲ, ਪੰਜ ਕੁ ਹਜ਼ਾਰ ਰੁਪਏ ਲਿਹਾਜ਼ ਦੀ ਦਵਾਈ ਦਿੱਤੀ, ਉਹ ਦੋ- ਦੋਨੋਂ ਬੰਦੇ ਉਸੇ ਦਵਾਈ ਨਾਲ ਠੀਕ ਹੋ ਗਏ।
ਕੋਈ ਸਮੱਸਿਆ, ਸੈਕਸ ਸਮੱਸਿਆ ਤਾਂ ਨਹੀਂ ਇਹਦੇ ਵਿੱਚ ਆਉਂਦੀ? ਅਕਸਰ ਕਿ ਨੌਜਵਾਨ ਖਾਂਦੇ ਆ, ਚਲੋ ਚਿੱਟਾ ਲਾਉਂਦਾ ਸੀ ਤਾਂ ਉਹਨਾਂ ਫਰਕ ਪੈ ਗਿਆ, ਕਿਤੇ ਕਿਸੇ ਤਰ੍ਹਾਂ ਸੈਕਸ ਸਮੱਸਿਆ ਦੇ ਨਾਲ?
ਦੇਖੋ, ਇਹ ਸਮੱਸਿਆ ਤਾਂ ਹੁਣ ਬਹੁਤ ਲੋਕਾਂ ਨੂੰ ਆ ਰਹੀ ਆ। ਅੱਜ ਕੱਲ੍ਹ ਦਾ ਜਿਹੜਾ ਡਿਜੀਟਲ ਯੁੱਗ ਚੱਲ ਰਿਹਾ, ਲੋਕ ਫਿਜ਼ੀਕਲੀ ਕਾਫੀ ਜ਼ਿਆਦਾ ਵੀਕ ਹੋ ਰਹੇ ਆ। ਪਰ ਜਦੋਂ ਕੋਈ ਮਰੀਜ਼ ਐਡਿਕਸ਼ਨ ਦੇ ਵਿੱਚ ਹੁੰਦਾ ਤਾਂ ਕਈ ਲੋਕਾਂ ਦੀ ਇਹ ਸਮੱਸਿਆ ਹੈ ਵੀ ਜੇ ਉਹਨਾਂ ਨੇ ਸੈਕਸ ਜੋਗੇ ਹੋਣਾ ਤਾਂ ਉਹਨਾਂ ਨੂੰ ਨਸ਼ਾ ਲੈਣਾ ਪੈਣਾ। ਪਰ ਮੈਂ ਜਿਹੜੇ ਮਰੀਜ਼ ਸਾਡੇ ਕੋਲ ਆਉਂਦੇ ਆ, ਉਹਨਾਂ ਨਾਲ ਮੈਂ ਗੱਲ ਕਰ ਲੈਂਦਾ ਹੁੰਦਾ, ਜਿਹਨੂੰ ਕਿਸੇ ਨੂੰ ਕੋਈ ਵੀਕਨੈਸ ਹੈ ਜਾਂ ਹੁੰਦੀ ਆ, ਉਹਨਾਂ ਨਾਲ ਅਸੀਂ ਉਹ ਚੀਜ਼ ਵੀ ਉਹਨਾਂ ਦੀ ਹੱਲ ਕਰਕੇ ਦਿੰਦੇ ਹਾਂ, ਤਾਂ ਕਰਕੇ ਮਰੀਜ਼ ਸਾਡਾ ਰਿਕਵਰ ਹੋ ਜਾਂਦਾ।
ਤੇ ਅੱਜ ਕੱਲ੍ਹ ਲੋਕ ਜਿਹੜੇ ਨੌਜਵਾਨ ਦੇ ਬੜਾ ਸ਼ੌਂਕ ਵੀ ਚੜ੍ਹ ਗਿਆ, ਟ੍ਰੈਂਡ ਬਣ ਚੁੱਕਿਆ, ਚ- ਚ- ਖੈਣੀ ਚੈਣੀ ਖਾਣੀ ਜਿਹਨੂੰ ਕਹਿੰਦੇ ਆਪਾਂ, ਉਹ ਲਗਾਉਂਦੇ ਨੇ। ਇਹ ਵੀ ਇੱਕ ਬਹੁਤ ਵੱਡਾ ਨਸ਼ਾ ਨਸ਼ਾ ਹੀ ਹੈ ਸਰ।
ਕੂਲਿਪ ਲਾਉਂਦੇ ਲੋਕ ਮੁੰਡੇ। ਪਰਸੋਂ ਚੌਥੇ ਜਿਹੇ ਇੱਕ ਮੁੰਡਾ ਮੇਰੇ ਕੋਲ ਹੋਰ ਸੀਗਾ, ਉਹ ਸੀਗਾ ਗੋਬਿੰਦਗੜ੍ਹ ਤੋਂ। ਉਹਦੀ ਮਾਤਾ ਕਿ ਮੈਨੂੰ ਕਹਿੰਦੀ ਵੀ ਡਾਕਟਰ ਸਾਹਿਬ ਵੀ ਇਹਨੇ ਸਮਾਨ ਤਾਂ ਨਹੀਂ ਮੁੜ ਕੇ ਲਾਇਆ, ਠੀਕ ਠਾਕ ਆ ਇਹ, ਵੀ ਦਵਾਈ ਤੁਹਾਡੀ ਖਾ ਰਿਹਾ ਇਹ, ਦੋ ਜੂਨ ਨੂੰ ਲੈ ਗਈ ਸੀ ਦਵਾਈ ਮੇਰੇ ਕੋਲ ਉਹ। ਮੈਂ ਨਾਂ ਨਹੀਂ ਬੋਲਣਾ ਮੁੰਡੇ ਦਾ ਉਹਦਾ। ਤੇ ਪਰ ਕਹਿੰਦੀ ਕੂਲਪ ਨਹੀਂ ਹਟਦਾ ਇਹ। ਮੈਂ ਕਿਹਾ ਬੀਬੀ ਉਹ ਚੀਜ਼ ਛੱਡ ਗਿਆ? ਕਹਿੰਦੀ ਹਾਂ ਛੱਡ ਗਿਆ। ਮੈਂ ਕਿਹਾ ਫਿਰ ਹਟ ਜੂਗਾ, ਕੋਈ ਗੱਲ ਨਹੀਂ, ਐਡੀ ਕਾਹਲੀ ਨਾ ਕਰ। ਕਹਿੰਦੀ ਮੈਨੂੰ ਗਲਿਆਣ ਆਉਂਦੀ, ਉਹਦੇ ਬੈਗ ਚੋਂ ਮਿਲੀ ਹੈ ਜੇ ਉਹ ਐਰਾ ਵਗੈਰਾ। ਮੈਂ ਕਿਹਾ ਡਿਸਟਰਬ ਨਾ ਕਰੋ ਉਹਨੂੰ।
ਹਟਾ ਦਾਂਗੇ, ਮੇਰੇ ਕੋਲ ਲਿਆਓ ਇੱਕ ਅੱਧੀ ਵਾਰੀ ਹੋਰ ਮਾੜੀ ਮੋਟੀ ਦਵਾਈ ਹੋਰ ਖਿਲਾ ਦਿਓ, ਕੁੱਲ ਵੀ ਲਾਉਣ ਤੋਂ ਹਟ ਜਾਊਗਾ। ਜਦੋਂ ਨਾ ਪੇਰੈਂਟਸ ਕਈ ਵਾਰੀ ਜ਼ਿਆਦਾ ਇਰੀਟੇਟ ਕਰਦੇ ਆ ਪੇਸ਼ੈਂਟ ਨੂੰ, ਕਈ ਪੇਸ਼ੈਂਟ, ਮੈਂ ਇਹ ਵੀ ਕਹਿਤਾ ਹੂੰ ਮਾਤਾ ਨੂੰ, ਮੈਂ ਕਿਹਾ ਚਿੱਟਾ ਛੱਡ ਗਿਆ ਨਾ ਥੋੜ੍ਹਾ, ਕੁੱਲ ਵੀ ਛੱਡ ਦੇਗਾ, ਕੋਈ ਗੱਲ ਨਹੀਂ, ਕਿਉਂ ਮਤਲਬ ਐਡੀ ਛੇਤੀ ਕਿਉਂ ਜਾਨ ਖਾਂਦੇ ਹੋ ਮੇਰੀ ਵੀ ਤੇ ਉਹਦੇ ਵੀ, ਕੋਈ ਗੱਲ ਨਹੀਂ ਛੱਡ ਦੂਗਾ। ਮਤਲਬ ਥੋੜ੍ਹਾ ਜਿਹਾ ਪੇਸ਼ੈਂਸ ਚਾਹੀਦਾ, ਥੋੜ੍ਹਾ ਸਾਨੂੰ ਵੀ ਪੇਰੈਂਟਸ ਨੂੰ ਵੀ ਸਮਝਣਾ ਚਾਹੀਦਾ। ਜਿਹੜਾ ਮਰੀਜ਼ ਐਡਿਕਸ਼ਨ ਚੋਂ ਨਿਕਲ ਗਿਆ, ਇੱਕ ਵੱਡਾ ਨਸ਼ਾ ਛੱਡ ਗਿਆ, ਉਹ ਛੋਟਾ ਵੀ ਛੱਡ ਸਕਦਾ, ਕੋਈ ਗੱਲ ਨਹੀਂ, ਕੋਈ ਵੱਡੀ ਗੱਲ ਨਹੀਂ ਹੈਗੀ।
ਤੇ ਕਿਸੇ ਵੇਲੇ ਇਹ ਹੁੰਦਾ ਕਿ ਪੇਰੈਂਟਸ ਕਹਿੰਦੇ ਨੇ ਕਿ ਅ, ਮੇਰਾ ਬੇਟਾ ਨਸ਼ਾ ਲਗਾਉਂਦਾ, ਕਿ ਉਹਨੂੰ ਕਲੀਨਿਕ ਤੇ ਉਹ ਕਹਿੰਦਾ ਮੈਂ ਨਹੀਂ ਕਲੀਨਿਕ ਨਹੀਂ ਜਾ- ਜਾਣਾ ਤੁਹਾਡੇ ਕੋਲ ਦਵਾਈ ਲੈਣ ਵਾਸਤੇ, ਜਾਂ ਕਿਸੇ ਕੋਲ ਨਹੀਂ ਮੈਂ ਜਾਣਾ, ਕੋਈ ਮੈਨੂੰ ਸ਼ਰਮ ਆਉਂਦੀ ਆ, ਕੀ ਉਹ ਦੱਸ ਕੇ ਲਿਆ ਸਕਦੇ ਮਤ?
ਬਿਲਕੁਲ ਹਾਂ, ਲੈ ਜਾਂਦੇ ਲੋਕ ਇੱਦਾਂ ਬੜੇ ਨੇ ਮੇਰੇ ਕੋਲ ਜਿਹੜੇ ਹੁਣ ਜੇ ਵਿਦੇਸ਼ਾਂ 'ਚ ਲੋਕ ਦਵਾਈ ਭੇਜਦੇ ਆ ਜੀ, ਉਹ ਸਾਡੇ ਕੋਲ ਪੇਸ਼ੈਂਟ ਆਉਂਦਾ, ਉਹ ਆਪਣੀ ਸਮੱਸਿਆ ਦੱਸਦੇ, ਮੈਂ ਗੱਲ ਇੱਕ ਵਾਰੀ ਕਰ ਲੈਂਦਾ ਹੁੰਦਾ। ਜਿਹੜਾ ਮਰੀਜ਼ ਗੱਲ ਵੀ ਨਹੀਂ ਕਰਨੀ ਚਾਹੁੰਦਾ, ਫਿਰ ਮੈਂ ਇਹ ਪੁੱਛਦਾ ਵੀ ਦਵਾਈ ਖਾ ਲੇਗਾ, ਇੰਨੀ ਕੁ ਡੋਜ਼ ਆ ਉਹਦੀ, ਆਹ ਕੁਛ ਖਾਂਦਾ, ਹਾਂ ਇਹ ਖਾਂਦਾ ਜੀ, ਦਵਾਈ ਲੈ ਜਾਓ, ਦਵਾਈ ਖਾ ਲਵੇ ਮਰੀਜ਼ ਠੀਕ ਹੋ ਸਕਦਾ, ਕੋਈ ਵਜ੍ਹਾ ਨਹੀਂ ਮਰੀਜ਼ ਠੀਕ ਨਾ ਹੋ। ਹਾਂਜੀ।
ਤੇ ਅ, ਹੋਰ ਇਹ ਜਿਹੜੀਆਂ ਦਵਾਈ ਖਾਣ ਦੇ ਨਾਲ ਹੋਰ ਕੀ ਜਿਹੜੀ ਕਈ ਵੇਲੇ ਉਹ ਕਿਸੇ ਸਰੀਰ ਨੂੰ ਹੋਰ ਤਰ੍ਹਾਂ ਦਾ ਕੋਈ ਫਾਲਟ ਤਾਂ ਨਹੀਂ ਪਾਉਂਦੀ ਇਹ ਚੀਜ਼?
ਨਹੀਂ ਜੀ, ਮੈਡੀਸਨ ਦੇ ਨਾਲ ਕੋਈ ਫਾਲਟ ਨਹੀਂ ਪੈਂਦਾ। ਜਿੰਨੇ ਵੀ ਪਾਰਟ ਸਾਡੇ ਸਰੀਰ 'ਚ ਪੈਂਦੇ ਨੇ ਸੈਲ ਸਾਹਿਬ, ਨਸ਼ਾ ਖਾਣ ਨਾਲ ਹੀ ਪੈਂਦੇ ਨੇ। ਜਿਹੜਾ ਬੰਦਾ ਥੋੜ੍ਹਾ ਖਾਂਦਾ, ਬਹੁਤਾ ਖਾਂਦਾ, ਫਿਰ ਡੋਜ਼ ਵਧੀ ਜਾਂਦੀ ਆ, ਸਰੀਰ ਵੀਕ ਹੋਈ ਜਾਂਦਾ, ਉਮਰ ਵਧੀ ਜਾਂਦੀ ਆ, ਪਾਕਟ ਅਲਾਓ ਨਹੀਂ ਕਰਦੀ, ਫਿਰ ਲੋਕ ਸੁਸਤਾ ਨਸ਼ਾ ਕਰਨ ਲੱਗ ਜਾਂਦੇ ਆ, ਗੋਲੀਆਂ ਗਲਣ ਲੱਗ ਜਾਂਦੇ ਆ, ਗੋਲੀਆਂ ਦੇ ਟੀਕੇ ਬਣਾ ਘੋਲ ਘੋਲ ਲਾਉਣ ਲੱਗ ਪੈਂਦੇ ਆ, ਗੋਲੀਆਂ ਸਨਿਪ ਕਰਨ ਲੱਗ ਪੈਂਦੇ ਆ, ਫਿਰ ਉਹ ਸਰੀਰ ਨੂੰ ਵੀਕ ਹੋਰ ਕਰੀ ਜਾਂਦੇ ਆ। ਪਰ ਸਾਡੀ ਮੈਡੀਸਨ ਸਗੋਂ ਬੋਡੀ ਨੂੰ ਰਿਕਵਰ ਕਰਦੀ ਹੈ, ਜਿੱਥੇ ਤੋੜ ਹਟਾਉਂਦੀ ਆ ਉੱਥੇ ਬੋਡੀ ਨੂੰ ਡੀਟੌਕਸ ਵੀ ਕਰਦੀ ਆ, ਨਵੇਂ ਸੈੱਲ ਰੀਜਨਰੇਟ ਕਰਦੀ ਆ, ਮਰੀਜ਼ ਦੀ ਜਿੰਨੀਆਂ ਵੀ ਰਿਕੁਆਇਰਮੈਂਟਸ ਹੁੰਦੀਆਂ ਨੇ ਉਹ ਪੂਰੀਆਂ ਕਰਦੀ ਆ। ਹਾਂ, ਜੇ ਕਿਸੇ ਨੂੰ ਮਾੜੀ ਮੋਟੀ ਕੋਈ ਗੈਸ ਬਣ ਗਈ ਪੇਟ 'ਚ, ਕਿਸੇ ਨੂੰ ਕੌਂਸਟੀਪੇਸ਼ਨ ਵਗੈਰਾ ਹੋ ਗਈ ਜਾਂ ਕਿਸੇ ਨੂੰ ਭੁੱਖ ਦੋ ਦਿਨ ਘੱਟ ਲੱਗ ਗਈ, ਇਹ ਛੋਟੀ ਛੋਟੀ ਸਮੱਸਿਆਵਾਂ ਨੇ, ਇਹਨਾਂ ਦਾ ਤਾਂ ਦੋ ਚਾਰ ਦਿਨ ਦੇ ਵਿੱਚ ਹੱਲ ਹੋ ਹੀ ਜਾਂਦਾ ਹੁੰਦਾ।
ਤੇ ਖਾਣ ਦਾ ਤਰੀਕਾ ਕੀ ਸਰ, ਕਿਸ ਤਰ੍ਹਾਂ ਲੈਣੀ ਚਾਹੀਦੀ? ਮਾਰਨਿੰਗ ਟਾਈਮ ਲੈਣੀ ਪਈ ਜਾਂ ਰਾਤ ਨੂੰ?
ਨਹੀਂ, ਇਹ ਤਾਂ ਐਡਿਕਸ਼ਨ ਦੇ ਮੁਤਾਬਕ ਹੈ। ਜਿਵੇਂ ਫੀਮ ਭੁੱਕੀ ਵਾਲਾ, ਗੋਲੀਆਂ ਗੋਲੀਆਂ ਕੈਪਸੂਲਾਂ ਵਾਲਾ ਦੋ ਟਾਈਮ ਦਿੰਦੇ ਹਾਂ ਅਸੀਂ ਉਹਨੂੰ, ਜੇ ਕੋਈ ਵਾਈਟ ਵਾਲਾ, ਹੀਰੋਇਨ ਵਾਲਾ, ਚਿੱਟੇ ਵਾਲਾ ਤਾਂ ਉਹਨੂੰ ਤਿੰਨ ਟਾਈਮ ਦਿੰਦੇ ਹਾਂ। ਔਰ ਸਿੰਪਲ ਹੈ, ਪਾਣੀ ਨਾਲ ਖਾਣੀ ਹੁੰਦੀ ਹੈ, ਖਾਣੀ ਬੜੀ ਸੌਖੀ ਹੈ, ਕੋਈ ਪੁੜੀ ਨਹੀਂ, ਕੋਈ ਪਾਊਡਰ ਨਹੀਂ, ਕੈਪਸੂਲ ਟੈਬਲੇਟ ਨੇ, ਪਾਣੀ ਨਾਲ ਖਾਓ ਔਰ ਜੋ ਮਰਜ਼ੀ ਖਾਓ, ਕਿਸੇ ਤਰ੍ਹਾਂ ਦੀ ਕੋਈ ਬੰਦਿਸ਼ ਨਹੀਂ ਵੀ ਇਹ ਨਹੀਂ ਖਾਣਾ, ਉਹ ਨਹੀਂ ਖਾਣਾ, ਇਹ ਨਹੀਂ ਖਾਣਾ, ਉਹ ਨਹੀਂ ਖਾਣਾ, ਨਾ, ਜੋ ਮਰਜ਼ੀ ਖਾਓ।
ਅੱਛਾ ਜੀ। ਹੂੰ। ਤੇ ਚਲੋ ਉਹ ਮੈਡੀਸਿਨ ਲੈ ਰਹੇ ਆ, ਕਈ ਵੇਲੇ ਹੁੰਦਾ ਕਈ ਆਦੀ ਹੁੰਦੇ ਨਸ਼ੇ, ਸ਼ਰਾਬ ਦੇ ਵੀ ਆਦੀ ਹੁੰਦੇ ਨੇ, ਨਾਲ ਨਾਲ ਕੈਪਸੂਲ ਵੀ ਲੈ ਰਿਹਾ ਜਾਂ ਸ਼ਰਾਬ ਪੀ ਰਿਹਾ, ਕੋਈ ਇੱਦਾਂ ਕੋਈ ਇਸ ਤਰ੍ਹਾਂ ਦਾ?
ਸਾਡੀ ਮੈਡੀਸਨ ਜਦੋਂ ਬੰਦੇ ਦੇ ਅੰਦਰ ਜਾਂਦੀ ਹੈ ਨਾ ਜੀ, ਤਾਂ ਉਹਦਾ ਸ਼ਰਾਬ ਪੀਣ ਨੂੰ ਵੀ ਦਿਲ ਨਹੀਂ ਕਰਦਾ। ਜਿਹੜਾ ਬੰਦਾ ਡੋਡੇ ਖਾਂਦਾ ਸ਼ਾਮ ਨੂੰ ਸ਼ਰਾਬ ਪੀਂਦਾ, ਅਫੀਮ ਖਾਂਦਾ ਸ਼ਾਮ ਨੂੰ ਸ਼ਰਾਬ ਪੀਂਦਾ, ਜਾਂ ਚਿੱਟਾ ਲਾਉਂਦਾ ਸ਼ਰਾਬ ਸ਼ਰਾਬ ਪੀਂਦਾ, ਮੈਂ ਕਹਿ ਦਿੰਦਾ ਹੁੰਦਾ ਵੀ ਸ਼ਰਾਬ ਪੀਣ ਦੀ ਵੀ ਲੋੜ ਨਹੀਂ ਪੈਣੀ, ਐਡਿਕਸ਼ਨ ਕੋਈ ਨਹੀਂ ਆਉਣੀ। ਪਰ ਜੇ ਮਰੀਜ਼ ਪੀਊਗਾ ਤਾਂ ਉਹ ਉਹਦੀ ਆਪਣੀ ਜ਼ਿੰਮੇਵਾਰੀ ਹੈ। ਵੈਸੇ ਅਸੀਂ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਨਸ਼ਾ ਕੋਈ ਅਲਾਉ ਨਹੀਂ ਕਰਦੇ। ਜਿੱਦਣ ਤੋਂ ਦਵਾਈ ਸ਼ੁਰੂ, ਨਸ਼ਾ ਬਿਲਕੁਲ ਪਹਿਲੀ ਡੋਜ਼ ਤੋਂ ਹੀ ਬੰਦ ਹੋ ਜਾਂਦਾ।
ਤੇ ਡਾਕਟਰ ਸਾਹਿਬ, ਆਪਣਾ ਕੰਟੈਕਟ ਨੰਬਰ, ਪੂਰਾ ਐਡਰੈਸ ਜੋ ਲੋਕ ਦੇਖ ਰਹੇ ਨੇ, ਦਰਸ਼ਕ ਦਾ ਲਾਈਵ ਚੱਲ ਰਿਹਾ ਸੀ, ਕਿ ਉਹ ਵੀ ਆਪਣਾ ਪੂਰਾ ਦੱਸਿਆ ਜਾਵੇ।
ਕੁੰਡਲਸ ਕਲੀਨਿਕ, ਮੇਨ ਬਾਜ਼ਾਰ ਬੇਲਾ, ਨੇੜੇ ਸ਼੍ਰੀ ਚਮਕੌਰ ਸਾਹਿਬ ਜੀ, ਜ਼ਿਲ੍ਹਾ ਸਾਡਾ ਰੋਪੜ ਆ। ਚੁਰਾਨਵੇਂ ਛੇ ਸੌ ਛੱਤੀ ਛਿਆਨਵੇਂ ਸੱਤ ਸੌ ਚੌਂਹਠ, ਚੁਰਾਨਵੇਂ ਛੇ ਸੌ ਛੱਤੀ ਇਕਾਹਠ ਪੰਜ ਸੌ ਚੁਰੰਜਾ, ਇਹ ਦੋਵੇਂ ਨੰਬਰ ਸਾਡੇ WhatsApp 'ਤੇ ਵੀ ਨੇ ਅਤੇ ਬੰਦ ਕਰ।
ਟਾਈਮਿੰਗ ਸਰ ਤੁਹਾਡਾ ਮਿਲਣ ਦਾ ਟਾਈਮ?
ਸਵੇਰੇ ਨੌ ਸਾਢੇ ਨੌ ਤੋਂ ਸ਼ਾਮ ਦੇ ਚਾਰ ਪੰਜ ਵਜੇ ਤੱਕ ਆ ਸਕਦੇ ਹੋ। ਕੋਈ ਦੂਰ ਤੋਂ, ਜ਼ਿਆਦਾ ਦੂਰ ਤੋਂ ਲੇਟ ਫੇਟ ਆਉਂਦਾ ਤਾਂ ਕੋਈ ਚੱਕਰ ਨਹੀਂ, ਚੱਲ ਜਾਂਦਾ।
ਤੇ ਤੇ ਸੰਡੇ ਓਪਨ ਹੋਏਗਾ?
ਸੰਡੇ ਹੁਣ ਥੋੜ੍ਹਾ ਜਿਹਾ ਮੈਂ ਆਪਣੇ ਵਾਸਤੇ ਟਾਈਮ ਬਚਾਉਂਦਾ, ਕਿਸੇ ਨੂੰ ਜ਼ਿਆਦਾ ਜ਼ਰੂਰੀ ਆ ਉਹ ਸੰਡੇ ਨੂੰ ਆ ਸਕਦਾ, ਅਦਰਵਾਈਜ਼ ਪੰਜ ਛੇ ਦਿਨ ਬਹੁਤ ਹੁੰਦੇ ਆ।
ਸੋ ਦੋਸਤੋ, ਹੁਣ ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਕਿ ਵਾਕਈ ਰੱਬ ਦਾ ਫਰਿਸ਼ਤਾ ਜਿਹਨੂੰ ਕਹਿੰਦੇ ਨੇ, ਇੱਕ ਡਾਕਟਰ ਰੱਬ ਦਾ ਦੂਸਰਾ ਰੂਪ ਹੈ ਕਿ ਹੁਣ ਤੁਹਾਨੂੰ ਤੁਹਾਡੇ ਨੌਜਵਾਨ, ਤੁਹਾਡੇ ਵੀਰ, ਤੁਹਾਡਾ ਭਰਾ ਜਾਂ ਕਹਿ ਸਕਦੇ ਕਿ ਤੁਹਾਡਾ ਪੁੱਤ, ਹੁਣ ਘਬਰਾਉਣ ਦੀ ਲੋੜ ਨਹੀਂ ਹੈ ਕਿ ਹੁਣ ਤੁਸੀਂ ਨਸ਼ੇ ਦੇ ਜਿਹੜੇ ਦਲਦਲ ਵਿੱਚ ਫਸ ਚੁੱਕੇ ਹੋ, ਤਾਂ ਡਾਕਟਰ ਸਾਹਿਬ ਨੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ। ਹੁਣ ਲੇਟ ਨਾ ਹੋਵੋ, ਕੋਈ ਸ਼ਰਮਾਨ ਦੀ ਜ਼ਰੂਰਤ ਨਹੀਂ ਹੈ, ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਅਗਰ ਤੁਸੀਂ ਸੋਚ ਰਹੇ ਹੋ, ਪਹਿਲੇ ਦਿਨ ਤੋਂ ਹੀ ਡਾਕਟਰ ਸਾਹਿਬ ਨੇ ਕਹਿਤਾ ਕਿ ਨਸ਼ਾ ਬਿਲਕੁਲ ਖਤਮ ਹੋਏਗਾ, ਅਗਰ ਵਿਸ਼ਵਾਸ ਬਣਾ ਕੇ ਆਓ ਤੇ ਇਹਨਾਂ ਦੀ ਦਵਾਈ ਦੇ ਨਾਲ ਬਿਲਕੁਲ ਠੀਕ ਹੋਵੇਗਾ, ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ। ਤਾਂ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਨਾਲ। ਧੰਨਵਾਦ ਜੀ, ਸ਼ੁਕਰੀਆ ਜੀ।